ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਕਿਸਾਨ ਵੀਰੋ ਝੋਨੇ ਦੀ ਪਨੀਰੀ ਤਿਆਰ ਕਰਨ ਬਾਰੇ, ਕਿ ਆਪਾਂ ਪੱਚੀ ਅਠਾਈ ਦਿਨ 'ਚ ਜਾਂ ਤੀਹ ਦਿਨ ਦੇ ਵਿੱਚ ਇੱਕ ਤੰਦਰੁਸਤ ਨਰੋਈ ਪਨੀਰੀ ਕਿਸ ਤਰ੍ਹਾਂ ਤਿਆਰ ਕਰ ਸਕਦੇ ਹਾਂ। ਕਿਉਂਕਿ ਜਿਸ ਤਰ੍ਹਾਂ ਜਿਹੜੇ ਕਿਸਾਨ ਵੀਰਾਂ ਦੇ ਸਵਾਲ ਆ ਰਹੇ, ਉਸੇ ਤਰ੍ਹਾਂ ਹੀ ਆਪਾਂ ਨਾਲ ਦੀ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ। ਸਿੱਧੀ ਬਿਜਾਈ ਬਾਰੇ ਵੱਖਰੀ ਵੀਡੀਓ ਪਾਵਾਂਗੇ, ਨਰਮੇ ਦੀ ਕਾਸ਼ਤ ਬਾਰੇ ਉਹ ਵੀ ਆਪਾਂ ਵੱਖਰੀ ਵੀਡੀਓ ਜਿਹੜੀ ਕੋਸ਼ਿਸ਼ ਕਰੀ ਦੀ ਨਾਲ ਦੀ ਨਾਲ ਜਿਹੜੀਆਂ ਅਪਲੋਡ ਕਰ ਰਹੇ ਹਾਂ। ਸੋ ਜਿਹੜੀ ਪਨੀਰੀ ਘੱਟ ਸਮੇਂ 'ਚ ਚੰਗੀ ਪਨੀਰੀ, ਘੱਟ ਸਮੇਂ ਦਾ ਮਤਲਬ ਕਿ ਪੂਰੇ ਸਹੀ ਸਮੇਂ ਦੇ ਵਿੱਚ ਪਨੀਰੀ ਜਿਹੜੀ ਲੱਗਣ ਯੋਗ ਹੋ ਜਾਏ, ਕਿਉਂਕਿ ਆਮ ਤੌਰ 'ਤੇ ਦੇਖਣ 'ਚ ਆਇਆ ਕਿ ਪੈਂਤੀ ਕੁ ਦਿਨ ਦੀ ਪਨੀਰੀ ਹੋ ਜਾਂਦੀ ਹੈ, ਪਰ ਜਿੰਨੀ ਵੱਡੀ ਪਨੀਰੀ ਹੋਈ ਜਾਂਦੀ ਉਨਾ ਹੀ ਉਹ ਤੋਂ ਬਾਅਦ ਉਹਦਾ ਫਟਾਰ ਘੱਟ ਹੁੰਦਾ ਅਤੇ ਉਹਦਾ ਜਿਹੜਾ ਝਾੜ 'ਤੇ ਮਗਰੋਂ ਜਾ ਕੇ ਥੋੜ੍ਹਾ ਬਹੁਤਾ ਅਸਰ ਜ਼ਰੂਰ ਪੈਂਦਾ। ਸੋ ਪਨੀਰੀ ਵਾਸਤੇ ਕਿਸਾਨ ਵੀਰੋ, ਸਭ ਤੋਂ ਪਹਿਲਾਂ ਆਪਾਂ ਨੂੰ ਜਦੋਂ ਆਪਾਂ ਨਵੀਂ ਨਰੋਈ ਪਨੀਰੀ ਤਿਆਰ ਕਰਨੀ ਆ ਤਾਂ ਉਹਦੇ ਵਿੱਚ ਖੇਤ ਦੀ ਤਿਆਰੀ ਬੜੀ ਮਹੱਤਵਪੂਰਨ ਆ। ਖੇਤ ਦੀ ਤਿਆਰੀ ਆਪਾਂ ਨੂੰ ਘੱਟੋ ਘੱਟ ਜਿਹੜੀ ਹੈਗੀ ਆ ਪੰਦਰਾਂ ਵੀਹ ਦਿਨ ਪਹਿਲਾਂ ਸ਼ੁਰੂ ਕਰ ਦੇਣੀ ਚਾਹੀਦੀ ਆ, ਜਿਹਦੇ ਵਿੱਚ ਆਪਾਂ ਜਿਹੜਾ ਹੈਗਾ ਜਿਹੜੀਆਂ ਖਾਦਾਂ ਪਾਉਣੀਆਂ ਜਾਂ ਰੂੜੀ ਪਾਉਣੀ ਆ, ਉਹਦੇ ਬਾਰੇ ਆਪਾਂ ਤੁਹਾਨੂੰ ਬੀਜ ਦੀ ਸੋਧ ਬਾਰੇ, ਕਿਹੜੀਆਂ ਖਾਦਾਂ ਪਾਉਣੀਆਂ, ਪਨੀਰੀ ਦੀ ਬਿਜਾਈ ਤੋਂ ਬਾਅਦ ਜਿਹੜਾ ਹੈਗਾ ਆਪਾਂ ਦੇਖਭਾਲ ਕਿਸ ਤਰ੍ਹਾਂ ਕਰਨੀ ਆ। ਸੋ ਜੇ ਕੋਈ ਨਵਾਂ ਕਿਸਾਨ ਵੀਰ ਵੀਡੀਓ ਦੇਖ ਰਿਹਾ ਤਾਂ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ, ਤਾਂ ਕਿ ਹਰ ਇੱਕ ਨਵੀਂ ਵੀਡੀਓ ਨਵੀਂ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ, ਤੁਹਾਡੇ ਵੀ ਕੀਮਤੀ ਸੁਝਾਅ ਤਜਰਬੇ ਸਾਨੂੰ ਮਿਲਦੇ ਰਹਿਣ। ਸੋ ਸਭ ਤੋਂ ਪਹਿਲਾਂ ਤਾਂ ਜਿਹੜੀ ਪਨੀਰੀ ਆਪਾਂ ਚੰਗੀ ਤਿਆਰ ਕਰਨੀ, ਉਹਦੇ ਵਾਸਤੇ ਚੰਗਾ ਬੀਜ ਹੋਣਾ ਕਿਸਾਨ ਵੀਰੋ ਬੜਾ ਜ਼ਰੂਰੀ ਹੈ। ਬੀਜ ਜੇ ਘਰ ਦਾ ਆਪਾਂ ਰੱਖਿਆ ਹੋਇਆ ਤਾਂ ਬਹੁਤ ਵਧੀਆ ਗੱਲ ਹੈ। ਜੇ ਤੁਸੀਂ ਪੀ ਆਰ ਕਿਸਮਾਂ ਦਾ ਨਵਾਂ ਬੀਜ ਕਿਤੋਂ ਪ੍ਰਾਪਤ ਕਰਨਾ, ਪੀ ਏ ਯੂ ਲੁਧਿਆਣਾ ਤੋਂ ਲਓ, ਕੇ ਵੀ ਕੇ ਹੈ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਪੀ ਏ ਯੂ ਲੁਧਿਆਣਾ ਦੇ, ਉੱਥੋਂ ਪ੍ਰਾਪਤ ਕਰੋ। ਪੀ ਆਰ ਕਿਸਮ ਕੋਈ ਵੀ ਲਾਉਣੀ ਹੈ। ਜੇ ਤੁਸੀਂ ਬਾਹਰੋਂ ਪ੍ਰਾਈਵੇਟ ਵੀ ਬੀਜ ਲੈਣਾ ਤਾਂ ਪੱਕਾ ਬਿੱਲ ਜ਼ਰੂਰ ਲਵੋ ਅਤੇ ਵਧੀਆ ਸੋਰਸ ਹੋਵੇ, ਤਾਂ ਕਿ ਜੇ ਚੰਗਾ ਬੀਜ ਆ ਤਾਂ ਚੰਗੀ ਫਸਲ ਦੀ ਤਾਂ ਹੀ ਨੀਂਹ ਰੱਖੀ ਜਾਊਗੀ। ਉਦੋਂ ਬਾਅਦ ਆਪਾਂ ਜਗ੍ਹਾ ਦੀ ਚੋਣ ਅਤੇ ਤਿਆਰੀ। ਜਗ੍ਹਾ ਦੀ ਚੋਣ ਦੇ ਵਿੱਚ ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਜਿਹੜਾ ਹੈਗਾ ਸਾਫ਼ ਜਗ੍ਹਾ ਜਿਹੜੀ ਚੁਣਨੀ ਹੈਗੀ ਹੈ, ਜਿੱਥੇ ਕੋਈ ਜਿਹੜਾ ਪਿਛਲੇ ਸਾਲ ਆਪਾਂ ਝੋਨਾ ਵਗੈਰਾ ਜਿਹੜਾ ਨਾ ਝਾੜਿਆ ਹੋਵੇ ਹੋਰ ਕਿਸੇ ਕਿਸਮ ਦਾ, ਜਾਂ ਕੋਈ ਇਸ ਤਰ੍ਹਾਂ ਦੀ ਜਗ੍ਹਾ ਨਾ ਹੋਵੇ ਜਿੱਥੇ ਜਿਹੜੇ ਨਦੀਨਾਂ ਦੀ ਜ਼ਿਆਦਾ ਸਮੱਸਿਆ ਜਾਂ ਜਿਹੜੀ ਮੋਥਾ ਵਗੈਰਾ ਦੀ ਜ਼ਿਆਦਾ ਸਮੱਸਿਆ ਆ ਜਾਂਦੀ ਹੈ। ਤਾਂ ਇਸ ਤਰ੍ਹਾਂ ਜਿਹੜੀ ਸਾਫ਼ ਜਗ੍ਹਾ ਆਪਾਂ ਸਹੀ ਜਗ੍ਹਾ ਚੁਣਨੀ ਹੈਗੀ। ਅਤੇ ਉਦੋਂ ਬਾਅਦ ਆਪਾਂ ਕੀ ਕਰਨਾ, ਉਹਦੇ ਵਿੱਚ ਰੂੜੀ ਦੀ ਖਾਦ ਬੜੀ ਮਹੱਤਵਪੂਰਨ ਆ। ਰੂੜੀ ਦੀ ਖਾਦ ਜੇ ਆਪਾਂ ਕਿਸਾਨ ਵੀਰੋ ਖੇਤ ਦੇ ਵਿੱਚ ਪਾਉਂਦੇ ਹਾਂ ਤਾਂ ਉਹਦੇ ਨਾਲ ਬੜੇ ਫਾਇਦੇ ਹੁੰਦੇ ਆ। ਸਭ ਤੋਂ ਪਹਿਲਾਂ ਤਾਂ ਇੱਕ ਤਾਂ ਜਿਹੜਾ ਬੈਲੈਂਸ ਨਿਊਟ੍ਰੀਸ਼ਨ ਮਿਲਦਾ ਜਿਹੜੀ ਪਨੀਰੀ ਨੂੰ, ਸਾਰੇ ਤਰ੍ਹਾਂ ਦੇ ਜਿਹੜੇ ਤੱਤ ਆ, ਛੋਟੇ ਵੱਡੇ ਤੱਤ ਆ, ਉਹ ਮਿਲਣ ਲੱਗ ਪੈਂਦੇ ਆ। ਜਿਹੜੀ ਜਗ੍ਹਾ ਉਹ ਨਰਮ ਰਹਿੰਦੀ ਹੈ ਲਾਸਟ ਤਾਈਂ, ਪਨੀਰੀ ਪੱਟਣ ਤੱਕ ਪਨੀਰੀ ਦੀਆਂ ਜਿਹੜਾ ਜੜ੍ਹਾਂ ਦੀ ਡਿਵੈਲਪਮੈਂਟ ਪੂਰੀ ਹੁੰਦੀ ਹੈ, ਜਗ੍ਹਾ ਜਿਹੜੀ ਹਵਾਦਾਰ ਰਹਿੰਦੀ ਹੈ। ਸੋ ਰੂੜੀ ਦੀ ਖਾਦ ਦੇ ਬੜੇ ਫਾਇਦੇ, ਆਮ ਤੌਰ 'ਤੇ ਆਪਾਂ ਜਿਹੜੀ ਇਸ ਚੀਜ਼ ਨੂੰ ਅਣਗੌਲਿਆ ਕਰ ਦਿੰਦੇ ਹਾਂ। ਅਤੇ ਇੰਪੋਰਟੈਂਟ ਪੁਆਇੰਟ ਇਹ ਹੈ ਕਿ ਜਿਹੜੀ ਰੂੜੀ ਦੀ ਖਾਦ ਆ ਉਹ ਖੇਤ ਦੀ ਤਿਆਰੀ ਹੈ ਜਿਹੜੀ ਆਪਾਂ ਪੰਦਰਾਂ ਵੀਹ ਦਿਨ ਪਹਿਲਾਂ ਕਰਨੀ। ਰੂੜੀ ਦੀ ਖਾਦ ਵੀ ਆਪਾਂ ਵੀਹ ਕੁ ਦਿਨ ਪਹਿਲਾਂ ਘੱਟੋ ਘੱਟ ਜੇ ਪਾਵਾਂਗੇ ਤਾਂ ਫਿਰ ਜਦੋਂ ਆਪਾਂ ਪਨੀਰੀ ਬੀਜਾਂਗੇ ਤਾਂ ਫਿਰ ਉਹਨੂੰ ਜਿਹੜੇ ਤੱਤ ਜਾਂ ਫਾਇਦੇ ਰੂੜੀ ਦੇ ਫੇਰ ਮਿਲਣਗੇ। ਜੇ ਆਪਾਂ ਕੱਲ੍ਹ ਨੂੰ ਪਨੀਰੀ ਬੀਜਣੀ ਅਤੇ ਅੱਜ ਆਪਾਂ ਰੂੜੀ ਉਹਦੇ ਵਿੱਚ ਮਿਕਸ ਕਰ ਰਹੇ ਹਾਂ ਤਾਂ ਉਹਦਾ ਜਿਹੜਾ ਪੂਰਾ ਫਾਇਦਾ ਉਹ ਬੂਟਿਆਂ ਨੂੰ ਬਿਲਕੁਲ ਨਹੀਂ ਮਿਲੇਗਾ, ਕਿਉਂਕਿ ਇਹਦੀ ਜਿਹੜੀ ਉਹਦੇ ਵਿੱਚ ਸੂਖਮ ਜੀਵਾਂ ਰਾਹੀਂ ਡੀਕੰਪੋਜੀਸ਼ਨ ਸ਼ੁਰੂ ਹੁੰਦੀ ਹੈ ਜਿਹੜੀ F Y M the, farm yard manure, ਰੂੜੀ ਦੀ ਖਾਦ ਦੀ, ਤਾਂ ਉਹ ਜਿਹੜੀ ਉਹਦੇ ਵਾਸਤੇ ਕੋਈ ਸਮਾਂ ਚਾਹੀਦਾ ਹੁੰਦਾ। ਪੰਦਰਾਂ ਵੀਹ ਦਿਨ ਪਹਿਲਾਂ ਜੇ ਆਪਾਂ ਰੂੜੀ ਖੇਤ 'ਚ ਮਿਕਸ ਕੀਤੀ ਹੋਊ ਤਾਂ ਉਹਦੇ ਆਪਾਂ ਨੂੰ ਪੂਰੇ ਫਾਇਦੇ ਮਿਲ ਸਕਦੇ ਆ। ਘੱਟੋ ਘੱਟ ਜਿਹੜੀ ਹੈਗੀ ਆ ਇੱਕ ਮਰਲੇ ਮਗਰ ਆਪਾਂ ਤਕਰੀਬਨ ਪਝੱਤਰ ਕੁ ਕਿੱਲੋ, ਜੇ ਆਪਾਂ ਮੋਟਾ ਜਿਹਾ ਹਿਸਾਬ ਲਾਈਏ ਤਾਂ ਤਿੰਨ ਤੋਂ ਚਾਰ ਟੋਕਰੇ ਜਿਹੜੀ ਗਲੀ ਸੜੀ ਵਧੀਆ ਚੰਗੀ ਤਿਆਰ ਰੂੜੀ ਦੀ ਖਾਦ ਆ, ਉਹ ਆਪਾਂ ਇੱਕ ਮਰਲੇ ਮਗਰ ਜਿਹੜੀ ਪਾਉਣੀ ਆ। ਅਤੇ ਉਹਨੂੰ ਬਾਅਦ 'ਚੋਂ ਖੇਤ ਦੇ ਵਿੱਚ ਜਿਹੜਾ ਮਿਕਸ ਕਰਕੇ ਰੂੜੀ ਦੀ ਖਾਦ ਨੂੰ ਫਿਰ ਉਹਦੇ ਵਿੱਚ ਪਾਣੀ ਛੱਡ ਦੇਣਾ। ਅਤੇ ਪਾਣੀ ਆਪਾਂ ਇੱਕ ਵਾਰੀ ਜਾਂ ਦੋ ਵਾਰੀ ਡਬਲ ਰੌਣੀ ਜੇ ਆਪਾਂ ਕਰ ਲਈਏ ਤਾਂ ਬਹੁਤ ਵਧੀਆ ਗੱਲ। ਜਦੋਂ ਆਪਾਂ ਪਾਣੀ ਛੱਡਾਂਗੇ ਤਾਂ ਜਿਹੜੇ ਰੂੜੀ ਦੇ ਵਿੱਚ ਜੇ ਕੋਈ ਨਦੀਨ ਹੈਗੇ ਆ ਜਾਂ ਜ਼ਮੀਨ ਦੇ ਵਿੱਚ ਕੋਈ ਨਦੀਨਾਂ ਦੇ ਬੂਟੇ ਪਏ ਆ, ਜਿਹੜੇ ਬੀਜ ਪਏ ਆ, ਜਾਂ ਪਿਛਲੇ ਸਾਲ ਦਾ ਕੋਈ ਚੋਭਾ, ਮਤਲਬ ਜੰਗਲੀ ਝੋਨਾ ਜਿਹਨੂੰ ਆਪਾਂ ਕਹਿ ਦਿੰਦੇ, ਕਿਸੇ ਹੋਰ ਕਿਸਮ ਦਾ ਜਾਂ ਬੀਜ ਪਿਆ ਜਾਂ ਜੰਗਲੀ ਝੋਨੇ ਦਾ ਬੀਜ ਪਿਆ, ਮਤਲਬ ਕਿ ਚੋਭਾ ਵਿੱਚ ਮਿਕਸਿੰਗ ਨਾ ਹੋਵੇ। ਇਸ ਕਰਕੇ ਆਪਾਂ ਡਬਲ ਰੌਣੀ ਜੇ ਕਰੀਏ ਤਾਂ ਜਿਹੜੇ ਨਦੀਨ ਆ ਉਹ ਦੋ ਵਾਰੀ ਜਿਹੜੇ ਪਾਣੀ ਆਪਾਂ ਡਬਲ ਡਬਲ ਲਾਵਾਂਗੇ, ਕਿਉਂਕਿ ਆਪਣੇ ਕੋਲ ਪੂਰਾ ਟਾਈਮ ਹੋਊਗਾ। ਜੇ ਆਪਾਂ ਤਿਆਰੀ ਪਹਿਲਾਂ ਕਰਦੇ ਹਾਂ ਤਾਂ ਉਹ ਜਿਹੜਾ ਦੋ ਵਾਰੀ ਆਪਾਂ ਵਾਹ ਕੇ ਖੇਤ ਨੂੰ, ਅਤੇ ਉਹ ਜਿਹੜੇ ਨਦੀਨਾਂ ਦੀ ਸਮੱਸਿਆ ਪਨੀਰੀ ਦੇ ਵਿੱਚ ਆਉਣ ਦੀ ਜਿਹੜਾ ਹੈਗਾ ਖਦਸ਼ਾ ਆਪਾਂ ਨੂੰ ਬੜਾ ਘੱਟ ਜੂਗਾ। ਅਤੇ ਪਨੀਰੀ ਤੋਂ ਅੱਗੇ ਜਿਹੜਾ ਖੇਤ ਦੇ ਵਿੱਚ ਵੀ ਜਿਹੜੇ ਨਦੀਨ ਜਾਂ ਹੋਰ ਕਿਸਮਾਂ ਦੇ ਬੂਟੇ ਜਿਹੜੇ ਮਿਕਸ ਨਹੀਂ ਨਹੀਂ ਹੋਣਗੇ, ਜੇ ਆਪਾਂ ਜਿਹੜਾ ਸਮੇਂ ਸਿਰ ਪਨੀਰੀ ਆਪਾਂ ਸੀਡ ਬੈੱਡ ਜਿਹੜਾ ਤਿਆਰ ਕਰਾਂਗੇ ਤਾਂ। ਜਿੱਥੇ ਕਿਤੇ ਕੋਈ ਨੀਮਾਟੋਡ ਦੀ ਸਮੱਸਿਆ ਆਉਂਦੀ, ਖਾਸ ਕਰਕੇ ਸੇਮ ਦਾ ਏਰੀਆ ਜਾਂ ਹਲਕੀਆਂ ਜ਼ਮੀਨਾਂ ਨੇ ਜਿੱਥੇ, ਉੱਥੇ ਜਿਹੜਾ ਹੈਗਾ ਆਮ ਤੌਰ 'ਤੇ ਆਪਾਂ ਖਾਦਾਂ ਵੀ ਪਾਉਂਦੇ ਹਾਂ, ਉਦੋਂ ਬਾਅਦ ਤੱਤਾਂ ਵਾਲੀਆਂ ਸਪਰੇਆਂ ਵੀ ਕਰਦੇ ਹਾਂ, ਪਰ ਪਨੀਰੀ ਜਿਹੜੀ ਜ਼ਿਆਦਾਤਰ ਕਈ ਵਾਰ ਕਿਸਾਨ ਵੀਰਾਂ ਦੇ ਸਵਾਲ ਹੁੰਦੇ ਆ ਕਿ ਪਨੀਰੀ ਸਾਡੀ ਚੱਲ ਨਹੀਂ ਰਹੀ, ਪੀਲੀ ਪੈ ਗਈ ਹੈ, ਜਾਂ ਬੂਟੇ ਕਈ ਵਾਰ ਸੁੱਕਣ ਲੱਗ ਪੈਂਦੇ ਦੋਗੀਆਂ ਦੇ ਵਿੱਚ, ਤਾਂ ਉੱਥੇ ਜਿਹੜੀ ਨੀਮਾਟੋਡ ਦੀ ਸਮੱਸਿਆ ਹੁੰਦੀ ਉਹਦੇ ਵਿੱਚ ਆਪਾਂ ਦਸ ਕਿੱਲੋ ਜਿਹੜੀ ਹੈਗੀ ਇੱਕ ਮਰ ਸੋਰੀ ਇੱਕ ਮਰਲੇ ਮਗਰ ਇੱਕ ਕਿੱਲੋ ਸਰ੍ਹੋਂ ਦੀ ਖਲ ਆ, ਉਹ ਆਪਾਂ ਦਸ ਕੁ ਦਿਨ ਪਹਿਲਾਂ ਪਨੀਰੀ ਦੀ ਬਿਜਾਈ ਤੋਂ ਖੇਤ ਦੇ ਵਿੱਚ ਮਿਕਸ ਕਰ ਦੇਣੀ ਆ। ਉਹਦੇ ਨਾਲ ਆਪਾਂ ਨੂੰ ਨੀਮਾਟੋਡ ਦੀ ਸਮੱਸਿਆ ਦਾ ਕਾਫੀ ਜਿਹੜਾ ਹੱਲ ਮਿਲ ਜੂਗਾ। ਇਸ ਤੋਂ ਬਾਅਦ ਜਦੋਂ ਆਪਾਂ ਖੇਤ ਤਿਆਰ ਕਰ ਲਿਆ ਅਤੇ ਬਿਜਾਈ ਸਮੇਂ ਜਿਹੜੀਆਂ ਖਾਦਾਂ ਪਾਉਣੀਆਂ, ਉਹਦੇ ਵਿੱਚ ਆਪਾਂ ਕਿਸਾਨ ਵੀਰੋ ਜਿਹੜਾ ਦੋ ਸੌ ਤੋਂ ਢਾਈ ਸੌ ਗ੍ਰਾਮ ਪ੍ਰਤੀ ਮਰਲਾ ਯੂਰੀਆ ਬਿਜਾਈ ਸਮੇਂ, ਚਾਰ ਕੁ ਸੌ ਗ੍ਰਾਮ ਜਿਹੜੀ super single super phosphate, ਡਾਇਆ ਦੀ ਵਰਤੋਂ ਨਹੀਂ ਕਰਨੀ, ਸੁਪਰ ਪਾਉਣੀ ਹੈ। ਮੈਂ ਹਰ ਵਾਰ ਜਿਹੜਾ ਤੁਹਾਨੂੰ ਬੇਨਤੀ ਕਰਦਾ, ਕਿਉਂਕਿ ਇਹਦੇ ਵਿੱਚ ਕੈਲਸ਼ੀਅਮ ਆ, ਸਲਫਰ ਆ, ਫਾਸਫੋਰਸ ਮਿਲ ਜਾਣਾ ਜ਼ਮੀਨ ਨੂੰ, ਇਹ ਜਿਹੜੇ ਕੰਡੀਸ਼ਨਿੰਗ ਵੀ ਮਿਲਦੀ ਹੈ। ਜਿਹੜੀ ਸਿੰਗਲ ਸੁਪਰ ਫੋਸਫੇਟ ਜੇ ਆਪਾਂ ਪਾਉਂਦੇ ਹਾਂ ਤਾਂ ਜ਼ਮੀਨ ਜਿਹੜੀ ਹੈਗੀ ਭੁਰਭੁਰੀ ਹਵਾਦਾਰ ਰਹਿੰਦੀ, ਵਧੀਆ ਨਰਮ ਜ਼ਮੀਨ ਰਹਿੰਦੀ ਹੈ, ਤਾਂ ਉਹਦੇ ਨਾਲ ਜਿਹੜੇ ਹੈਗਾ ਬੜਾ ਆਪਾਂ ਨੂੰ ਫਾਇਦਾ ਹੁੰਦਾ। ਸੋ ਸਿੰਗਲ ਸੁਪਰ ਫੋਸਫੇਟ ਦੀ ਵਰਤੋਂ ਕਰੋ, ਡੀ ਏ ਪੀ ਦੀ ਵਰਤੋਂ ਨਾ ਕਰੋ। ਚਾਰ ਸੌ ਗ੍ਰਾਮ ਸੁਪਰ ਪ੍ਰਤੀ ਮਰਲਾ ਅਤੇ ਢਾਈ ਸੌ ਗ੍ਰਾਮ ਜਿੰਕ ਇੱਕੀ ਪਰਸੈਂਟ ਇਹ ਵੀ ਜ਼ਰੂਰ ਪਾਓ। ਜੇ ਪ੍ਰਤੀ ਏਕੜ ਜੇ ਆਪਾਂ ਗੱਲ ਕਰੀਏ ਤਾਂ ਛੱਬੀ ਕਿੱਲੋ ਯੂਰੀਆ ਪ੍ਰਤੀ ਏਕੜ, ਪਝੱਤਰ ਕਿੱਲੋ ਸੁਪਰ ਅਤੇ ਚਾਲੀ ਕਿੱਲੋ ਜਿੰਕ ਇੱਕੀ ਪਰਸੈਂਟ ਇਹ ਆਪਾਂ ਬਿਜਾਈ ਸਮੇਂ ਪਾਉਣੀ ਆ। ਅਤੇ ਪਨੀਰੀ ਦੀ ਬਿਜਾਈ ਤੋਂ ਬਾਅਦ ਉਗ ਮਤਲਬ ਪੰਦਰਾਂ ਕੁ ਦਿਨ ਦੀ ਜਦੋਂ ਪਨੀਰੀ ਹੋ ਗਈ, ਉਸ ਤੋਂ ਬਾਅਦ ਆਪਾਂ ਛੱਬੀ ਕਿੱਲੋ ਯੂਰੀਆ ਪ੍ਰਤੀ ਏਕੜ, ਮਤਲਬ ਢਾਈ ਦੋ ਢਾਈ ਸੌ ਗ੍ਰਾਮ ਪ੍ਰਤੀ ਮਰਲਾ ਆਪਾਂ ਦੁਬਾਰਾ ਫੇਰ ਉਹਨੂੰ ਪਾ ਸਕਦੇ ਹਾਂ। ਇਸ ਨਾਲ ਜਿਹੜੀ ਪਨੀਰੀ ਉਹ ਵਧੀਆ ਤਿਆਰ ਹੋਵੇਗੀ। ਇਹ ਤੋਂ ਬਾਅਦ ਆ ਜਾਂਦੀ ਕਿਸਾਨ ਵੀਰੋ ਜਿਹੜੀ ਬੀਜ ਦੀ ਆਪਾਂ ਸੋਧ ਕਰਨੀ ਆ। ਬੀਜ ਦੀ ਸੋਧ ਸਭ ਤੋਂ ਪਹਿਲਾਂ ਜਿਹੜੇ ਬੀਜ ਨੂੰ ਪਾਣੀ ਦੇ ਵਿੱਚ ਭਿਉਂ ਲਈਏ ਆਪਾਂ, ਜਿਹੜਾ ਬੀਜ ਆਪਾਂ ਚੁਣਿਆ ਬੀਜਣ ਵਾਸਤੇ, ਉਹਦੇ ਨਾਲ ਜਦੋਂ ਪਾਣੀ 'ਚ ਭਿਉਂ ਡੁਬੋਵਾਂਗੇ ਤਾਂ ਜਿਹੜਾ ਹਲਕਾ ਪਾ ਬੀਜ ਆ ਉੱਪਰ ਆ ਜਾਊਗਾ, ਉਹਨੂੰ ਜਿਹੜਾ ਬਾਹਰ ਕੱਢ ਦਿਓ ਅਤੇ ਭਾਰਾ ਬੀਜ ਆਪਾਂ ਚੁਣਨਾ। ਅਤੇ ਬੀਜ ਨੂੰ ਇਸ ਨੂੰ ਜਿਹੜੀ ਆਪਾਂ ਸੋਧ ਕਰਨੀ ਹੈ, ਜਿਹੜੀ ਤਿੰਨ ਗ੍ਰਾਮ ਸਪ੍ਰਿੰਟ ਪਝੱਤਰ ਡਬਲਿਊ ਐਸ ਜਿਹੜੀ ਮੈਨਕੋਜਬ ਪਲੱਸ ਕਾਰਬਨਡਾਜ਼ਮ ਹੈ, ਪ੍ਰਤੀ ਕਿੱਲੋ ਬੀਜ ਤਿੰਨ ਗ੍ਰਾਮ ਇਹ ਜਿਹੜੀ ਹੈਗੀ ਹੈ ਉੱਲੀ ਨਾਸ਼ਕ ਆਪਾਂ ਵਰਤਣਾ। ਜੇ ਤੁਸੀਂ ਇਕੱਲੀ ਕਾਰਬਨਡਾਜ਼ਮ ਵਰਤਣੀ, ਉਹ ਵੀ ਦੋ ਤੋਂ ਤਿੰਨ ਗ੍ਰਾਮ ਪ੍ਰਤੀ ਕਿੱਲੋ ਬੀਜ ਵਰਤ ਸਕਦੇ ਹੋ। ਅਤੇ ਇਹਨੂੰ ਆਪਾਂ ਥੋੜ੍ਹੇ ਜਿਹੇ ਪਾਣੀ ਦੇ ਵਿੱਚ ਮਿਕਸ ਕਰਕੇ ਦਵਾਈ ਨੂੰ ਘੋਲ ਕੇ ਅਤੇ ਜਿਹੜਾ ਬੀਜ ਨੂੰ ਮਤਲਬ ਚੌਵੀ ਕੁ ਗ੍ਰਾਮ ਇਹ ਜਿਹੜੀ ਸਪ੍ਰਿੰਟ ਹੈ, ਇਹਨੂੰ ਆਪਾਂ ਅੱਠ ਕਿੱਲੋ ਬੀਜ ਮਗਰ ਥੋੜ੍ਹੇ ਪਾਣੀ ਦੇ ਵਿੱਚ ਘੋਲ ਕੇ ਅਤੇ ਇਹਨੂੰ ਬੀਜ ਦੇ ਨਾਲ ਮਿਕਸ ਕਰ ਦੇਣਾ। ਉਦੋਂ ਬਾਅਦ ਜਿਹੜਾ ਸੋਧਿਆ ਹੋਇਆ ਬੀਜ ਆਪਾਂ ਨੂੰ, ਉਹਨੂੰ ਆਪਾਂ ਜੇ ਦਸ ਬਾਰਾਂ ਘੰਟੇ ਪਾਣੀ 'ਚ ਭਿਉਂ ਸਕਦੇ ਹਾਂ ਤਾਂ ਤਾਂ ਵੀ ਠੀਕ ਹੈ, ਨਹੀਂ ਤਾਂ ਤੁਸੀਂ ਉਦੋਂ ਬਾਅਦ ਉਹਨੂੰ ਜਿਹੜਾ ਹੈਗਾ ਜੂਟ ਦੀਆਂ ਬੋਰੀਆਂ ਜਿਹੜੀਆਂ ਹੁੰਦੀਆਂ ਆਮ ਮੁੰਜ ਦੀਆਂ ਬੋਰੀਆਂ ਜਿਹਨੂੰ ਆਪਾਂ ਕਹਿ ਦਿੰਦੇ, ਥੱਲੇ ਗਿੱਲੀ ਕਰਕੇ ਬੋਰੀ ਵਿਛਾ ਦਿਓ, ਉੱਪਰ ਉਹਦੀ ਜਿਹੜੀ ਬੀਜ ਦੀ ਤਹਿ ਵਿਛਾ ਦਿਓ, ਉੱਪਰ ਫਿਰ ਉਹਦੇ ਬੋਰੀ ਜਿਹੜੀ ਗਿੱਲੀ ਬੋਰੀ ਦੇ ਦਿਓ ਅਤੇ ਉਹਨੂੰ ਜਿਹੜਾ ਸਮੇਂ ਸਮੇਂ 'ਤੇ ਗਿੱਲਾ ਕਰਦੇ ਰਹੋ। ਚੌਵੀ ਤੋਂ ਛੱਤੀ ਘੰਟਿਆਂ ਦੇ ਵਿੱਚ ਜਿਹੜਾ ਹੈਗਾ ਬੀਜ ਪੁੰਗਰ ਆਵੇਗਾ। ਜੇ ਬੀਜ ਨੂੰ ਤੁਸੀਂ ਜਿਹੜਾ ਪੁੰਗਾਰ ਕੇ ਜੇ ਖੇਤ ਦੇ ਵਿੱਚ ਬੀਜੋਗੇ ਤਾਂ ਉਹ ਜਿਹੜੀ ਹੈਗੀ ਆ ਬੂਟਿਆਂ ਦੀ ਗਿਣਤੀ ਵੀ ਪੂਰੀ ਰਹੇਗੀ ਅਤੇ ਉਹਦੀ ਗਰੋਥ ਵੀ ਚੰਗੀ ਹੋਊਗੀ। ਜੇ ਆਪਾਂ ਸਿੱਧੀ ਖੇਤ ਦੇ ਵਿੱਚ ਕਈ ਵਾਰ ਬਿਜਾਈ ਕਰ ਦਿੰਦੇ ਹਾਂ, ਬੀਜ ਨੂੰ ਭਿਉਂਦੇ ਨਹੀਂ ਜਾਂ ਜਿਹੜਾ ਉਹਨੂੰ ਗਿੱਲੀਆਂ ਬੋਰੀਆਂ ਦੇ ਵਿੱਚ ਰੱਖੇ ਤੋਂ ਬਿਨਾਂ ਜਿਹੜਾ ਖੇਤ ਦੇ ਵਿੱਚ ਡਾਇਰੈਕਟ ਬੀਜ ਦਿੰਦੇ ਹਾਂ, ਤਾਂ ਕਈ ਵਾਰ ਜਰਮੀਨੇਸ਼ਨ ਦੀ, ਕਿਉਂਕਿ ਉੱਚ ਤਾਪਮਾਨ ਹੁੰਦਾ, ਜਰਮੀਨੇਸ਼ਨ ਦੀ ਸਮੱਸਿਆ ਵੀ ਆਉਂਦੀ ਹੈ। ਇਸੇ ਕਰਕੇ ਇਸ ਚੀਜ਼ ਨੂੰ ਅਵੋਇਡ ਕਰਨ ਵਾਸਤੇ ਆਪਾਂ ਬੀਜ ਨੂੰ ਪੰਗਾਰ ਕੇ ਫਿਰ ਆਪਾਂ ਉਹਦੀ ਜਿਹੜੀ ਹੈਗੀ ਹੈ ਬਿਜਾਈ ਕਰੀਏ। ਅਤੇ ਜਿਹੜਾ ਬੀਜ ਦੀ ਮਾਤਰਾ ਦੀ ਆਪਾਂ ਗੱਲ ਕਰੀਏ, ਮਤਲਬ ਏਰੀਏ ਦੇ ਹਿਸਾਬ ਨਾਲ, ਤਾਂ ਕਿਸਾਨ ਵੀਰ ਜਿਹੜੇ ਆਮ ਤੌਰ 'ਤੇ ਮੈਂ ਦੇਖਣ 'ਚ ਆਇਆ ਕਿ ਚਾਰ ਕੁ ਕਿੱਲੋ ਪ੍ਰਤੀ ਮਰਲਾ ਕਈ ਵਾਰ ਬੀਜ ਲਾ ਦਿੰਦੇ ਆ ਮੈਕਸੀਮਮ ਤੱਕ। ਆਮ ਆਪਾਂ ਜਿਹੜੀ ਹੈਗੀ ਪੀ ਏ ਯੂ ਲੁਧਿਆਣਾ ਦੀ ਸਿਫਾਰਸ਼ ਆ, ਉਹ ਹੈਗੀ ਇੱਕ ਤੋਂ ਡੇਢ ਕਿੱਲੋ ਬੀਜ ਪ੍ਰਤੀ ਮਰਲਾ, ਮਤਲਬ ਛੇ ਮਰਲਿਆਂ ਦੇ ਵਿੱਚ ਆਪਾਂ ਅੱਠ ਕਿੱਲੋ ਬੀਜ ਦੀ ਬਿਜਾਈ ਕਰਨੀ ਆ। ਅਤੇ ਜੇ ਆਪਾਂ ਜਿਹੜੀ ਘੱਟ ਜਗ੍ਹਾ ਦੇ ਵਿੱਚ ਵੱਧ ਪਨੀਰੀ ਚਾਹੁੰਦੇ, ਕਿਉਂਕਿ ਜਿਹੜੀ ਲੇਬਰ ਦੇ ਵਿੱਚ ਵੀ ਆਮ ਤੌਰ 'ਤੇ ਹੁੰਦਾ ਕਿ ਜਿਹੜੀ ਪਨੀਰੀ ਹੈ ਜੇ ਵਿਰਲੀ ਹੁੰਦੀ ਤਾਂ ਉਹਨਾਂ ਨੂੰ ਸਮੱਸਿਆ ਆਉਂਦੀ ਹੈ, ਲੇਬਰ ਦੀ ਕੋਸ਼ਿਸ਼ ਹੁੰਦੀ ਕਿ ਘੱਟ ਥਾਂ ਦੇ ਵਿੱਚੋਂ ਸਾਨੂੰ ਜਿਹੜੀ ਜ਼ਿਆਦਾ ਏਰੀਆ ਦੀ ਪਨੀਰੀ ਮਿਲ ਜਾਵੇ। ਇਸ ਕਰਕੇ ਤੁਸੀਂ ਇੱਕ ਮਰਲੇ ਦੇ ਵਿੱਚ ਡੇਢ ਤੋਂ ਦੋ ਕਿੱਲੋ, ਹੱਦ ਜਿਹੜਾ ਸਵਾ ਦੋ ਕਿੱਲੋ ਤੱਕ ਬੀਜ ਵਰਤਣਾ, ਕਿਉਂਕਿ ਇਹਦੇ ਨਾਲ ਜਿਹੜੀ ਬੂਟਿਆਂ ਨੂੰ ਸਪੇਸ ਵੀ ਪ੍ਰੋਪਰ ਮਿਲਦੀ, ਗਰੋਥ ਵਧੀਆ ਹੁੰਦੀ ਹੈ। ਜੇ ਜ਼ਿਆਦਾ ਸੰਘਣੀ, ਬਹੁਤ ਜ਼ਿਆਦਾ ਸੰਘਣੀ ਆਪਾਂ ਪਨੀਰੀ ਲਾਵਾਂਗੇ, ਇੱਕ ਮਰਲੇ ਮਗਰ ਚਾਰ ਕਿੱਲੋ ਤੱਕ ਬੀਜ ਪਾ ਦਿਆਂਗੇ, ਤਾਂ ਬੂਟਿਆਂ ਦੀ ਗਿਣਤੀ ਜ਼ਿਆਦਾ ਵੱਧ ਜਾਂਦੀ ਹੈ, ਸੰਘਣੀ ਪਾਪੂਲੇਸ਼ਨ ਹੋ ਜ਼ਿਆਦਾ ਹੋ ਜਾਂਦੀ ਹੈ, ਉਹਦੇ ਨਾਲ ਜਿਹੜੀ ਬੂਟਿਆਂ ਦੀ ਪ੍ਰੋਪਰ ਗਰੋਥ ਨਹੀਂ ਹੁੰਦੀ ਅਤੇ ਪਨੀਰੀ ਜਿਹੜੀ ਤਿਆਰ ਹੋਣ ਦੇ ਵਿੱਚ ਵੱਧ ਸਮਾਂ ਲੈ ਜਾਂਦੀ ਹੈ। ਇਸ ਗੱਲ ਦਾ ਆਪਾਂ ਜਿਹੜਾ ਖਿਆਲ ਰੱਖਣਾ ਕਿ ਇੱਕ ਮਰਲੇ ਮਗਰ ਦੋ ਢਾਈ ਕਿੱਲੋ ਤੱਕ ਹੱਦ ਆ ਜਿਹੜਾ ਇਹ ਵੱਧ ਤੋਂ ਵੱਧ ਬੀਜ ਇੰਨਾ ਆਪਾਂ ਪਾਈਏ ਅਤੇ ਦੋ ਮਰਲਿਆਂ ਦੀ ਪਨੀਰੀ ਘੱਟੋ ਘੱਟ ਆਪਾਂ ਇੱਕ ਕਿੱਲੇ ਦੇ ਵਿੱਚ ਲਾਈਏ, ਕਿਉਂਕਿ ਜੇ ਆਪਾਂ ਬੂਟਿਆਂ ਦੀ ਗਿਣਤੀ ਖੇਤ ਦੇ ਵਿੱਚ ਪੂਰੀ ਕਰਾਂਗੇ ਤਾਂ ਫੇਰ ਹੀ ਆਪਾਂ ਜਿਹੜਾ ਹੈਗਾ ਵਧੀਆ ਇੱਕ ਝਾੜ ਦੀ ਆਸ ਰੱਖ ਸਕਦੇ ਹਾਂ। ਜਦੋਂ ਆਪਾਂ ਜਿਹੜਾ ਪੁੰਗਰਿਆ ਹੋਇਆ ਬੀਜ ਹੈ ਉਹਨੂੰ ਖੇਤ ਦੇ ਵਿੱਚ ਖਿਲਾਰਨਾ, ਉਦੋਂ ਬਾਅਦ ਜਿਹੜੀ ਉਹਦੇ ਉੱਤੇ ਗਲੀ ਸੜੀ ਰੂੜੀ ਦੀ ਤਹਿ ਤੁਸੀਂ ਖਿਲਾਰ ਸਕਦੇ ਹੋ, ਜਿਸ ਨਾਲ ਜਿਹੜੀ ਹੈਗੀ ਆ ਪੰਛੀਆਂ ਨੂੰ ਜਿਹੜਾ ਬੀਜ ਜਿਹੜਾ ਚੁਗਦੇ ਆ ਤਾਂ ਉਹਦੀ ਜਿਹੜੀ ਸਮੱਸਿਆ ਆਪਾਂ ਨੂੰ ਨਹੀਂ ਆਊਗੀ ਜੇ ਆਪਾਂ ਉੱਤੇ ਗਲੀ ਸੜੀ ਰੂੜੀ ਦੀ ਤਹਿ ਖਿਲਾਰ ਦਿਆਂਗੇ ਤਾਂ। ਇਸ ਇਸ ਤਰ੍ਹਾਂ ਜਿਹੜਾ ਕਿਸਾਨ ਵੀਰੋ ਤੁਸੀਂ ਇਹ ਜਿਹੜਾ ਤੁਹਾਨੂੰ ਤੁਹਾਨੂੰ ਦੱਸਿਆ ਕਿ ਵੀ ਖੇਤ ਦੀ ਤਿਆਰੀ ਤੋਂ ਲੈ ਕੇ ਇਹ ਆਪਾਂ ਖਾਦਾਂ ਪਾ ਕੇ ਜੇ ਆਪਾਂ ਪ੍ਰੋਪਰ ਸਾਰੀ ਕੇਅਰ ਕਰਾਂਗੇ ਤਾਂ ਕਿਸਾਨ ਵੀਰੋ ਤੁਸੀਂ ਪੱਚੀ ਤੋਂ ਅਠਾਈ ਦਿਨ ਦੇ ਵਿੱਚ ਜਾਂ ਤੀਹ ਦਿਨ ਦੇ ਵਿੱਚ ਪਨੀਰੀ ਇੱਕ ਬਹੁਤ ਵਧੀਆ ਜਿਹੜੀ ਪਨੀਰੀ, ਚੰਗੀ ਸਿਹਤਮੰਦ ਪਨੀਰੀ ਤਿਆਰ ਕਰ ਸਕਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ, ਬਹੁਤ ਬਹੁਤ ਧੰਨਵਾਦ।